ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਪੁਲਿਸ ਦੀ ਗ੍ਰਿਫਤ ਦੇ ਵਿੱਚ ਵਿਅਕਤੀ ਮੂੰਹ ਲੁਕੋ ਕੇ ਬੈਠੇ ਨੇ। ਤਾਂ ਦੱਸਦੀ ਹੈ ਕਿ ਢਾਬੇ ਦੇ ਅੰਦਰ ਸੈਕਸ ਰੈਕਟ ਚੱਲ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਰੇਡ ਕੀਤੀ ਤਾਂ ਪੁਲਿਸ ਨੇ ਦੋ ਔਰਤਾਂ ਸਮੇਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਡੀਐਸਪੀ ਤਲਵੰਡੀ ਸਾਬੋ ਨੇ ਦੱਸਿਆ ਕਿ ਤਲਵੰਡੀ ਅਤੇ ਰਾਮਾ ਰੋਡ ਤੇ ਬਣੇ ਢਾਬੇ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ ਅਤੇ ਸੈਕਸ ਰੈਕਟ ਵਾਸਤੇ ਬਾਹਰੋਂ ਕੁੜੀਆਂ ਮੰਗਵਾ ਕੇ ਗਲਤ ਧੰਦਾ ਚਲਾਇਆ ਜਾਂਦਾ ਸੀ, ਜਿਹਦੀ ਸ਼ਿਕਾਇਤ ਮਿਲੀ ਤੇ ਰੇਡ ਕੀਤੀ ਤੇ ਮੌਕੇ ਤੇ ਛੇ ਜਣਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਦੋ ਔਰਤਾਂ ਵੀ ਸ਼ਾਮਿਲ ਨੇ।
ਇੰਸਪੈਕਟਰ ਹਰਬੰਸ ਸਿੰਘ ਵੱਲੋਂ ਕੱਲ੍ਹ ਜਿਹੜਾ ਇੱਕ ਜਿਸਮ ਫਰੋਸ਼ੀ ਦਾ ਗਰੋਹ ਜਿਹੜਾ ਕਾਬੂ ਕੀਤਾ ਗਿਆ ਹੈਗਾ। ਇਹ ਮ- ਇੱਥੇ ਅ, ਪ੍ਰੀਤ ਢਾਬਾ ਪੈ ਜਾਂਦਾ ਹੈ। ਉਹਦਾ ਮਾਲਕ ਜਿਹੜਾ ਉਹ ਇੱਥੋਂ ਬਾਹਰੋਂ ਜਨਾਨੀਆਂ ਨੂੰ ਬੁਲਾ ਕੇ ਅਤੇ ਗਾਹਕਾਂ ਨੂੰ ਬੁਲਾ ਕੇ ਇੱਥੇ ਜਿਸਮ ਫਰੋਸ਼ੀ ਦਾ ਜਿਹੜਾ ਧੰਦਾ ਕਰਵਾਉਂਦਾ ਹੈ। ਜਿਹਦੇ ਸੰਬੰਧ 'ਚ ਇਤਲਾਹ ਮਿਲਣ 'ਤੇ ਇੰਸਪੈਕਟਰ ਹਰਬੰਸ ਸਿੰਘ ਨੇ ਉੱਥੋਂ ਚਾਰ ਵਿਅਕਤੀ ਜਿਹੜੇ ਹੈਗੇ ਆ, ਉਹ ਜਿਸਮ ਫਰੋਸ਼ੀ ਦੇ ਧੰਦੇ 'ਚ ਲਿਪਤ ਜਿਹੜੇ ਉਹ ਅਰੈਸਟ ਕੀਤੇ ਹੈ ਅਤੇ ਦੋ ਜਿਹੜੀਆਂ ਲੇਡੀਜ਼ ਜਿਹੜੀਆਂ ਉੱਥੋਂ ਜਿਹੜੀਆਂ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ, ਉਹ ਫੜੀਆਂ ਗਈਆਂ ਹੈਗੀਆਂ ਅਤੇ ਉਹਦੇ 'ਤੇ ਉਹਨਾਂ ਨੂੰ ਅਰੈਸਟ ਕਰਕੇ ਵਿਅਕਤੀਆਂ ਨੂੰ ਅ- ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤਾਂ ਦੇਖਿਆ ਜਾਂਦਾ ਹੈ ਕਿ ਕਈ ਥਾਵਾਂ ਦੇ ਉੱਤੇ ਹੋਟਲਾਂ ਦੀ ਆੜ ਦੇ ਵਿੱਚ ਜਾਂ ਫਿਰ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਦੇਹ ਵਪਾਰ ਦੇ ਧੰਦੇ ਕੀਤੇ ਜਾਂਦੇ ਨੇ। ਹਾਲਾਂਕਿ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।